ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ Diljit Dosanjh ਦੀ ਚੜ੍ਹਾਈ ਇਸ ਵਕਤ ਪੂਰੀ ਪੀਕ ਤੇ ਹੈ। Diljit Dosanjh ਦਾ ਕੋਈ ਤੋੜ ਨਹੀਂ, ਪਰ ਇੱਕ ਸ਼ਖਸ ਜਿਹੜਾ ਉਹਨਾਂ ਨਾਲ ਟੱਕਰੇ ਲੈਣ ਨੂੰ ਫਿਰਦਾ ਹੈ, ਉਹਦਾ ਆਪ ਦਾ ਹਾਲੇ ਇੰਨਾ ਨਾਮ ਨਹੀਂ ਹੋਇਆ। ਉਹਨੇ ਪਹਿਲਾਂ ਵੀ Sidhu moosewala ਦੇ ਖਿਲਾਫ ਬੋਲ ਕੇ ਕੰਟਰੋਵਰਸੀ ਖੜੀ ਕੀਤੀ ਸੀ ਤੇ ਲਾਹਨਤਾਂ ਪਾਈਆਂ ਸੀ। ਫਿਰ ਇਹ ਟਿਕਦਾ ਨਹੀਂਗਾ, ਪਤਾ ਨਹੀਂ fame ਚਾਹੁੰਦਾ ਹੈ ਜਾਂ ਕੀ ਚਾਹੁੰਦਾ ਹੈ। ਇਹ ਹੁਣ Diljit Dosanjh ਨਾਲ ਪੰਗੇ ਲੈਣ ਨੂੰ ਫਿਰਦਾ ਹੈ। ਇਹਦਾ ਨਾਮ ਹੈ Naseeb. ਇਹ ਕਹਿੰਦਾ ਹੈ ਕਿ Diljit Dosanjh ਨੇ ਆਪਣੀ ਰੂਹ ਸ਼ੈਤਾਨ ਨੂੰ ਵੇਚ ਦਿੱਤੀ ਤੇ ਉਸ ਤੋਂ ਬਾਅਦ ਇੰਨੀ ਫੇਮ ਹਾਸਲ ਕੀਤੀ ਹੈ। ਨਾ ਮੂਰਖ ਬੰਦਿਆ, ਤੈਨੂੰ ਪਤਾ ਨਹੀਂ ਬਈ ਸਰਦਾਰ ਇਹੋ ਜਿਹੀਆਂ ਗੱਲਾਂ ਤੇ ਯਕੀਨ ਨਹੀਂ ਕਰਦੇ। ਸਾਡੇ ਲਈ ਸਿਰਫ ਇੱਕੋ ਇੱਕ ਪਰਮਾਤਮਾ ਸੱਚ ਹੈ। ਤੂੰ ਕਿਹੜੇ ਕੰਮਾਂ 'ਚ ਉਲਝਿਆ ਹੋਇਆ ਯਾਰ? ਤੇਰਾ ਗਾਣਾ ਨਹੀਂ ਚੱਲੀ ਜਾਂਦਾ ਤਾਂ ਕਰਕੇ ਤੈਨੂੰ ਕਾਹਦੀ ਟੈਨਸ਼ਨ ਹੈ? ਮਿਹਨਤ ਕਰ ਆਪਦੀ, ਦੁਨੀਆ ਨੂੰ ਦਿਖਾ ਤੇਰੇ 'ਚ ਕੀ ਟੈਲੈਂਟ। ਹਰਸ਼ ਲਖਾਰੀ ਤੇਰੇ ਤੋਂ ਵਧੀਆ ਕੰਮ ਕਰੀ ਜਾਂਦਾ। ਤੂੰ ਇਹ ਸਾਬਤ ਕੀ ਕਰਨਾ ਚਾਹੁੰਦਾ ਯਾਰ? ਤੇਰੇ ਤੋਂ ਮਤਲਬ ਜਰੀ ਨਹੀਂ ਜਾਂਦੀ Diljit Dosanjh ਦੀ ਚੜ੍ਹਾਈ। ਉਹ India ਦਾ ਪਹਿਲਾ ਆਰਟਿਸਟ ਹੈ ਜਿਹੜਾ ਕੋਚੇਲਾ ਅੰਦਰ ਪਰਫਾਰਮ ਕਰਕੇ ਆਇਆ। ਉਹਨੇ ਵਰਲਡ ਰਿਕਾਰਡ ਬਣਾਤਾ BC stadium ਜਿਹੜਾ ਬੁੱਕ ਕਰਨ ਦਾ। ਸਭ ਤੋਂ ਜ਼ਿਆਦਾ ਸਟੇਡੀਅਮ ਇਹਨੇ ਬੁੱਕ ਕੀਤੇ ਆ Punjab ਦੇ ਕਲਾਕਾਰਾਂ 'ਚ। ਤੁਸੀਂ ਕਹਿੰਦੇ ਹੋ ਕਿ ਇਹ ਐਂ ਕਰੀ ਜਾਂਦੇ ਆ, ਇਲੂਮਨਾਤੀ ਜਾਈ ਜਾਂਦੇ, ਐਂ ਜਾਈ ਜਾਂਦੇ ਆ। ਉਹ ਭਰਾਵਾ, ਬਖਸ਼ੋ ਕਿਸੇ ਨੂੰ, ਆਪਣਾ ਕੰਮ ਤੇ ਧਿਆਨ ਦਿਓ।